ਕੀ ਤੇਰੇ ਆਪ ਜਾਜ ਫੰਕਸ਼ਨ ਵਾਲਾ ਕਿਵੇਂ ਦੇਖਦੇ ਜੋ ਕੀ ਨੌਜਵਾਨਾਂ ਚ ਕਿਉਂਕਿ ਕਾਫੀ ਗੈਰਕਾਨੂੰਨੀ ਨਹੀਂ ਆ ਰਹੇ 205 ਦੇ ਕਰੀਬ ਜਿਹੜੇ ਬੈਂਕੀਰ ਦੇ ਵਪਾਰ ਆ ਦੇਖੋ ਮੈਂ ਤਾਂ ਪਹਿਲਾਂ ਤੇ ਮੈਂ ਇਸ ਗੱਲ ਦਾ ਮਤਈਆ ਕਿ ਕਿਸੇ ਬੰਦੇ ਨੂੰ ਗੈਰਕਾਨੂੰਨੀ ਟੰਗਾ ਦੇ ਨਾਲ ਬਾਅਦ ਨਹੀਂ ਜਾਂਦਾ ਮੈਂ ਇਹਨਾਂ ਦਾ ਹੀ ਮੰਤਸਟਰ ਵਿੱਚ ਕਈ ਸੈਮੀਨਾਰਾਂ ਦੇ ਵਿੱਚ ਬੋਲਿਆ ਕਈ ਕੁਛ ਸਰਕਾਰਾਂ ਦੀਆਂ ਨੀਆਂ ਪੌਸੀ ਨੇ ਅੱਜ ਕੱਲ ਜਿਹੜਾ ਬੱਚਾ ਪੜਿਆ ਲਿਖਿਆ ਗਲੋਬਲਾਈਜੇਸ਼ਨ ਦਾ ਜੋਗਿਆ ਪੂਰੀ ਦੁਨੀਆ ਦਰਵਾਜ਼ੇ ਖੋਲ ਕੇ ਬੈਠਿਆ ਵੀ ਪੜਿਆ ਲਿਖਿਆ ਬੰਦਾ ਆਵੇ ਪਹਿਲਾਂ ਤਾਂ ਮਤਲਬ ਇਹ ਇਹ ਪਲਤੇ ਜਿਹੜਾ ਕੋਈ ਬੰਦਾ ਸਮੁੰਦਰਾਂ ਦੇ ਵਿੱਚੋਂ ਤੱਕੇ ਜਾਂਦਾ ਬਾਰਡਰ ਟੱਪ ਕੇ ਜਾਂਦਾ ਉਹਦੀ ਗੱਲ ਇਹ ਆ ਕਿ ਜਿਹੜੇ ਚਲੇ ਗਏ ਮੈਂ ਤਾਂ ਮਤਲਬ ਇਹ ਮੈਂ ਤੇਨ ਗਵਰਨਮੈਂਟ ਨੂੰ ਕਹੂੰਗਾ ਕਿ ਤੁਸੀਂ ਠੀਕ ਅੱਗੇ ਤੋਂ ਬੰਦ ਕਰ ਦੋ ਪਰ ਜਿਹੜੇ ਬੰਦੇ ਆਏ ਆ ਰੈਡੀ ਇਹਨਾਂ ਬੰਦਿਆਂ ਨੂੰ ਉੱਥੇ ਸੈਟਲ ਕਰਨਾ ਚਾਹੀਦਾ ਉਹ ਇਹਨਾਂ ਨੂੰ ਪੇਪਰ ਦੇਣੇ ਚਾਹੀਦਾ ਮੈਂ ਇਸ ਗੱਲ ਦੇ ਵਿੱਚ ਹੱਕ 'ਚ ਹਾਂ ਮੈਂ ਤਾਂ ਕੱਲ ਅਗਲੇ ਵਕਤੇ ਸ਼ਾਇਦ ਵਿਦੇਸ਼ ਮੰਤਰੀ ਦਾ ਟਾਈਮ ਮਿਲ ਜੇ ਮੈਂ ਤੇ ਵਿਦੇਸ਼ਵੰਤੀ ਦਾ ਤੂੰ ਕਿਉਂਕਿ ਸਿੱਧਾ ਕੁਝ ਕਹਿ ਨਹੀਂ ਸਕਦੇ ਸਟੇਟ ਗਵਰਨਰ ਕਿ ਮੈਂ ਜਿਹੜੀਆਂ ਜੇਲਾਂ ਦੇ ਵਿੱਚ ਘੱਲਣ ਲਈ ਉਹ ਚ ਵੀ ਆਪਣੇ ਬੰਦੇ ਜ਼ਿਆਦੇ ਪੰਜਾਬ ਆ ਜਾਣਗੇ ਮੈਂ ਤੋ ਉਹ ਗੱਲ ਵੀ ਜੇਲ੍ਹ ਚ ਬਿਲਕੁਲ ਨਹੀਂ ਭੇਜਣਾ ਚਾਹੀਦਾ ਬੰਦੇ ਨੂੰ ਕਿ ਤਾਦੂ ਠੀਕ ਹੈ ਮਜਬੂਰੀ ਹੈ ਤੇ ੜੋਟ ਕਰ ਦੋ ਉਹਨੂੰ ਪਰ ਬੰਦੇ ਨੂੰ ਜੇਲ੍ਹ ਤੋਂ ਸੁੱਟ ਕੇ ਮਾਰਨਾ ਉਦੋਂ ਬਹੁਤ ਖਤਰਨਾਕ ਜੇਲਾਂ ਨੇ ਜਿਹੜੀਆਂ ਜਿੰਨਾਂ ਦੀ ਉਹ ਗੱਲ ਕਰਦੇ ਮੈਂ ਕਦੇ ਜਿਲਾ ਆ ਬੰਦੇ ਨੇ ਵੇਖਿਆ ਨਹੀਂ ਬਹੁਤ ਖਤਰਨਾਕ ਜੇਲਾਂ ਨੇ ਉਹ ਇਦਾਂ ਦੀ ਜੇਲਾਂ ਨਹੀਂ ਜਿੱਦਾਂ ਸਾਡੀਆਂ ਵਜਾ ਪਾਦੀਆਂ ਉੱਥੇ ਜੋ ਮਤਲਬ ਬੰਦੇ ਨੂੰ ਦੋ ਦੋ ਸਤ ਸੂਤ ਦੀ ਨਹੀਂ ਦੱਸਦਾ ਨੇ ਇਹਦੇ ਜੀਦੰਦਾ ਬੰਦਾ ਵੀ ਕਿੱਥੇ ਸੂਤ ਚੜਿਆ ਕਿੱਥੇ ਨਹੀਂ ਚੜਿਆ ਇਸ ਕਰਕੇ ਬੁੱਲ ਜਿਹੜਾ ਟੰਗ ਉਹਨਾਂ ਵੇਕਾ ਦੇ ਫੜਾਇਆ ਉਹ ਗਲਤ ਆ ਬੋਲੇ ਇੱਕ ਕੋਕ ਟੰਗ ਥੋੜਾ ਕੇ ਪਹਿਲਾਂ ਤਾਂ ਤੁਸੀਂ ਸੱਦੀ ਜੋ ਕੰਮ ਕਰਾਈ ਜੋ ਲੋਕਾਂ ਨੂੰ ਲੋਕਾਂ ਦੇ ਚੋਕੇ ਦੇ ਜਾਂਦਾ ਆਪਣੀ ਪੋਲਸੀ ਬਟਾਏ ਕਰ ਲਓ ਪਹਿਲਾਂ ਕਰੋ ਹੋਰ ਤੁਸੀਂ ਪਹਿਲਾਂ ਤਾਂ ਅਗਲੇ ਨੂੰ ਕਦੀ ਕੋਈ ਗਰੀਦ ਕਰ ਦਿੰਦੇ ਤੇ ਕਦੀ ਵਕਤ ਪਰਪਰ ਦੇ ਦਿੰਦੇ ਹੋ ਹੁਣ ਚੁੱਕ ਕੇ ਤੁਸੀਂ ਕਿੰਦੇ ਚਲੋ ਜੀ ਰਿਪੋਰਟ ਹੋ ਗਿਆ ਜੀ ਚਲੋ ਜੀ ਹਾਂ ਇਹਨਾਂ ਦੇ ਲੈਣੇ ਸੁਰਤ ਦੇ ਉਹ 트럼ਪ ਉਹ ਵੀ ਕਾਲੀ ਕਾਰੇ ਜਿੱਦਾਂ ਦੀ ਉਹਦਾ ਵਿਰੋਧ ਵੀ ਹੋ ਰਿਹਾ ਵਰਲਡ ਦੇ ਵਿੱਚ ਬੜੇ ਕੰਟਰੀ ਜਿਹੜੇ ਅਸੀਂ ਉਹਨਾਂ ਵਾਪਸ ਵੀ ਲਈਆਂ ਆਪਣੀਆਂ ਉਹ ਲੈਣੀਆਂ ਪੈਣਗੇ ਉਹਨਾਂ ਅਮਰੀਕਾ ਇਦਾਂ ਦਾ ਕੰਟਰੀ ਆ ਉੱਥੋਂ ਜਿਹੜਾ ਕੋਰਟਾਂ ਦੇ ਕੋਲ ਬੜੀਆਂ ਪਾਵਰਾਂ ਮੈਨੂੰ ਉੱਥੋਂ ਦੀ ਸੁਪਰੀਮ ਕੋਰਟ ਜਿਹੜੀ ਬੜੀ ਪਾਵਰਫੁਲ ਠੀਕ ਹੈ ਰਸਵਰਦੀ ਸਾਹਿਬ ਕੋ ਵੀ ਬੜੀਆਂ ਪਾਵਰਾਂ ਪਰ ਉੱਥੇ ਆਇਆ ਨਹੀਂ ਹੈ ਇੰਡੀਆ ਦਾ ਵੀ ਹੈ ਮੋਦੀਆਂ ਕੰਮ ਵੀ ਉੱਥੇ ਧੱਕਾ ਹੋ ਜੂਗਾ ਆਹ ਉਹ ਤੇ ਕੋਟਾ ਗਾੜੀ ਖੜ ਜਾਂਦੀ ਹੈ ਚਤਾਨ ਦੀ ਤਰ੍ਹਾਂ ਮੇਰਾ ਕਮਨਾ ਕਰ। ਸੋ ਮੈਂ ਤਾਂ ਬੜੇ ਸੰਦਖਾਂ ਦੀਆਂ ਪੰਜਾਬ ਦਾ ਕਿੰਨੇ ਬੱਚੇ ਆ ਰਹੇ ਆ ਪੰਜਾਬ ਦੇ ਮੈਂ ਕਿਹਾ 200 ਕੋਸ਼ੇ ਵਿੱਚ 205 ਨੇ। ਇਹ ਤਾਂ ਦਿਖਾ ਦਿੱ ਕਿਹਾ ਜਾ ਸਕਦਾ। ਮਤਲਬ ਪਾਸ ਮੈਂ ਜੀ ਸਰਕਾਰ ਨੂੰ ਉੱਥੇ ਬੇਨਤੀ ਹੈ ਕਿ ਜਦ ਜਿਹੜੇ ਆ ਗਏ ਆ ਅੱਗੇ ਤੋਂ ਬੰਦ ਕਰ ਦਿਓ ਬਸ। ਪੰਜਾਬ ਦੇ ਜਿਹੜੇ ਏਜੰਟ ਗਲਤ ਤਰੀਕੇ ਨਾਲ ਭੇਜ ਰਹੇ ਆ ਨੌਜਵਾਨਾਂ ਨੂੰ। ਪਹਿਲਾਂ ਗੱਲ ਕਰੀ ਕਿ ਯਾਰੀ ਕਰਦੇ। ਦੇਖੋ ਆਪਾਂ ਨੇ ਪਹਿਲਾਂ ਵੀ ਤਰਦਾ ਕੀਤੀ ਹੁਣ ਵੀ ਏਜੰਟਾਂ ਦੇ ਖਿਲਾਫ ਆਪਾਂ ਬਸ ਮੈਂ ਜੋ ਗੱਲ ਕਹਿ ਰਿਹਾ ਆ ਇਹ ਅੱਜ ਕੱਲ੍ਹ ਦੇ ਵਿੱਚ ਮੋਬਾਈਲ ਫੋਨ ਨੇ ਹਰ ਕੱਲ੍ਹ ਦੇ ਵਿੱਚ ਇੰਟਰਨੈਟ ਚੱਲਦਿਆ ਨੈੱਟ ਦੇ ਉੱਤੇ ਪੂਰੀ ਦੁਨੀਆ ਦੀ ਜਾਣਕਾਰੀ ਹੈ ਤੁਸੀਂ ਤਾਂ ਮੈਨੂੰ ਵੀ ਲੱਗਦਾ ਕਿ ਪੰਜਾਬ ਦਾ ਕੋਈ ਘਰ ਹੋਵੇ ਇਦਾਂ ਦਾ ਬੱਚਾ ਜਿੱਥੇ ਇੱਕ ਬੱਚਾ ਵੀ ਨਾ ਪੜਿਆ ਹੋਵੇ ਜਿਹੜਾ ਫੋਨ ਨਾਲ ਚਲਾ ਸਕਦਾ ਹੋ ਸਾਨੂੰ ਬਲੋ ਖੁਦ ਜਿਹੜੇ ਆ ਸਾਗੇ ਚੀਜ਼ਾਂ ਚੈੱਕ ਕਰਕੇ ਫਿਰ ਦੇਣੇ ਚਾਹੀਦੇ ਖੁਦ ਅਨਪੜ੍ਹ ਜੰਟਾ ਦੇ ਸੁਕੰਜੇ ਜਿਹਾ ਜਿਓਗ੍ਰਾਫੀ ਚੰਨੇ ਉਹ ਤੁਹਾਡੇ ਪੈਸੇ ਵੀ ਲੈ ਜਾਂਦੇ ਤੇ ਤੁਹਾਨੂੰ ਗਲਤ ਥਾਂ ਤੇ ਭੇਜ ਦਿੰਦੇ ਹੋ ਫਿਰ ਆਪਾਂ ਤੋਂ ਦੇ ਫਿਰਦੇ ਆ ਜੇ ਤੁਹਾਨੂੰ ਜਾਣਿਆ ਤਾਂ ਜਾ ਨੈਟ ਖੋਲੋ ਆਪਣਾ ਹੱਥ ਚੀਜ਼ ਉਹਦੇ ਉੱਤੇ ਕੋਈ ਅਮਰੀਕਨ ਜਿਹੜੀ ਇਮੀਗ੍ਰੇਸ਼ਨ ਉਹਦੇ ਬਾਰੇ ਪੜੋ ਕੈਨੇਡੀਅਨ ਬਾਰੇ ਪੜੋ ਆਸਟ੍ਰੇਲੀਆ ਬਾਰੇ ਪੜੋ ਲੀਗਲ ਟਿਕਨਸ ਲੀਗਲ ਟਿਕਨਸ ਤਾਂ ਜਾਓ ਜੇ ਆਪਾਂ ਆਪ ਗਲਤ ਰਸਤੇ ਪੈ ਜਾਂਦੇ ਆ ਸਰ ਫਿਰ ਤਾਂ ਪਤਨੀ ਆ ਪਰਮਾਤਮਾ ਹੀ ਬਚਾਵੇ ਸੋ ਮੈਂ ਤਾਂ ਕਹੂੰਗਾ ਕਿ ਜਿਹੜੇ ਬੰਦੇ ਉਹ ਉੱਥੇ ਗਏ ਉਹਨਾਂ ਦਾ ਭਲਾ ਹੋਣਾ ਚਾਹੀਦਾ ਮਾਦਾ ਸੱਚੇ ਬਾਦਸ਼ਾਹ ਉਹਨਾਂ ਨੂੰ ਜੇਲਾਂ ਚ ਨਾ ਭੇਜੇ ਉਹ ਮਤਲਬ ਸ਼ੋਕ ਸ਼ਾਂਤੀ ਦਾ ਰਹਿਣ ਉਹ ਉਦੋਂ ਤੋਂ ਉੱਥੋਂ ਦੀ ਸਰਕਾਰ ਨੂੰ ਹੁਣ ਉਹਨਾਂ ਨੂੰ ਕੰਮ ਦੇਣਾ ਚਾਹੀਦਾ ਅਬਤਨ ਗਵਰਨਮੈਂਟ ਨੂੰ ਕੰਮ ਦੇਣਾ ਚਾਹੀਦਾ ਹਾਂ ਅੱਗੇ ਤੋਂ ਆਪਣੀ ਪੋਲਿਸੀ ਬਣਾਦਣ ਪਈ ਕਿ ਇਹਨੂੰ ਅਤੇ ਵੜਨੀ ਦਾ ਠੀਕ ਹੈ ਕਰ ਲੈਣ ਪਰ ਜਿਹੜੇ ਬੰਦੇ ਉੱਥੇ ਚਲੇ ਗਏ ਆ ਢੰਗ ਬਿਲਕੁਲ ਟਰੰਪ ਦਾ ਕਰਤੇ ਕਿ ਸਤੂਈ ਚੋਕੇ ਉਹਨਾਂ ਜਾਜਾ ਦੇ ਲੱਦ ਦੋ ਜਾਂ ਚੋਕੇ ਜੇਲਾਂ ਸੁਰਦੋ ਇਹ ਚੀਜ਼ ਬਲੋ ਠੀਕ ਹੈ ਇਥੇ ਤੱਕ